ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਪੱਚੀ ਹਜ਼ਾਰ ਲਵਾਰਿਸ ਲਾਸ਼ਾਂ ਦੇ ਵਾਰਿਸ ਸ਼ਹੀਦ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਖਡੂਰ ਸਾਹਿਬ ਤੋਂ ਮੈਦਾਨ ਦੇ ਵਿੱਚ ਨੇ ਤੇ ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਉਹਨਾਂ ਦੀ ਜਿੱਤ ਖਡੂਰ ਸਾਹਿਬ ਤੋਂ ਤੈਅ, ਚਾਹੇ ਕੋਈ ਵੀ ਨੁਮਾਇੰਦਾ ਉਹਨਾਂ ਦੇ ਸਾਹਮਣੇ ਕਿਉਂ ਨਾ ਖੜਿਆ ਹੋਵੇ, ਹਰ ਕੋਈ bibi paramjit kaur khalra ਦੇ ਸਾਹਮਣੇ ਪਾਣੀ ਭਰਦਾ ਹੋਇਆ ਹੀ ਨਜ਼ਰ ਆਵੇਗਾ। ਹਰ ਕਿਸੇ ਦੀਆਂ ਜ਼ਮਾਨਤਾਂ ਹੀ ਜ਼ਬਤ ਹੋਣਗੀਆਂ। ਤਾਂ ਹੀ ਜਿਨ੍ਹਾਂ ਨੇ ਸਮਝਦਾਰੀ ਵਿਖਾਈ, ਉਹਨਾਂ ਨੇ ਇਹ ਚੋਣ ਲੜਨ ਤੋਂ ਹੀ ਇਨਕਾਰ ਕਰ ਦਿੱਤਾ। ਹਾਲ ਹੀ ਦੇ ਵਿੱਚ bibi paramjit kaur khalra ਨੇ ਪਿੰਡ ਸਰਹਾਲੀ, ਹਲਕਾ ਪੱਟੀ, ਤਰਨਤਾਰਨ ਵਿਖੇ ਸਿੱਖ ਆਵਾਮ ਨੂੰ ਸੰਬੋਧਿਤ ਕੀਤਾ ਅਤੇ ਦੱਸਿਆ ਕਿ ਉਹ ਚੋਣ ਕਿਉਂ ਲੜ ਰਹੇ ਨੇ। ਬੀਬੀ ਖਾਲੜਾ ਨੇ ਇਹ ਵੀ ਇਸ਼ਾਰਾ ਕੀਤਾ ਕਿ ਉਹਨਾਂ ਨੂੰ ਬਾਦਲ ਪਰਿਵਾਰ ਵੱਲੋਂ ਵੀ ਆਫਰ ਆ ਰਹੇ ਨੇ, ਪਰ ਸਿੱਖ ਕੌਮ ਦਾ ਘਾਣ ਕਰਨ ਵਾਲਿਆਂ ਨੂੰ ਹੁਣ ਕਦੇ ਵੀ ਪੰਜਾਬ ਬਰਦਾਸ਼ਤ ਨਹੀਂ ਕਰ ਸਕਦਾ। ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਸਾਥ ਦੇਣ ਵਾਸਤੇ ਹੁਣ ਚੰਗੇ ਨੁਮਾਇੰਦੇ ਸਾਨੂੰ ਸੱਤਾ ਦੇ ਵਿੱਚ ਉਤਾਰਨੇ ਹੀ ਪੈਣੇ ਨੇ। ਹਿਊਮਨ ਰਾਈਟਸ ਦੀ ਅਸਲ ਆਵਾਜ਼ ਸਮਝਣ ਵਾਲੇ, ਸੁਣਨ ਵਾਲੇ ਹੁਣ ਸੱਤਾ ਦੇ ਵਿੱਚ ਆਣੇ ਹੀ ਚਾਹੀਦੇ ਨੇ, ਤਾਂ ਜੋ ਦਿੱਲੀ ਤੱਕ ਪੰਜਾਬ ਦੇ ਹੱਕ ਸੱਚ ਦੀ ਆਵਾਜ਼ ਗੂੰਜ ਸਕੇ। ਆਖਿਰ ਕੀ ਕੁਝ ਕਿਹਾ ਬੀਬੀ ਖਾਲੜਾ ਨੇ, ਆਓ ਮਾਰਦੇ ਹਾਂ ਇੱਕ ਨਜ਼ਰ।
ਕੌਮ ਨੂੰ ਲਾਵਾਰਸ ਕਰਾਰ ਦੇ ਦਿੱਤਾ ਗਿਆ ਕਿ ਇਹਨਾਂ ਦਾ ਕੋਈ ਵਾਰਸ ਹੀ ਨਹੀਂ, ਇਸ ਕੌਮ ਦਾ ਕੋਈ ਵਾਰਸ ਹੀ ਨਹੀਂ, ਇਹ ਤੇ ਲਾਵਾਰਸ ਹੈ ਕੌਮ, ਇਹ ਤੇ ਆਪਣੇ ਬੱਚਿਆਂ ਨੂੰ ਵੀ ਨਹੀਂ ਪਛਾਣਦੀ। ਇਹ ਬੜਾ ਵੱਡਾ ਜਿਹੜਾ ਉਸ ਵੇਲੇ ਦਾ ਜਿਹੜਾ ਨਾ ਇਹ ਭੁੱਲਣ ਯੋਗ ਨਾ ਹੈ, ਨਾ ਇਹ ਬਖਸ਼ਣ ਯੋਗ ਨਾ ਹੈ। ਵੀਹਵੀਂ ਸਦੀ ਦਾ ਸੱਚ ਜਿਹੜਾ ਉਹ ਇਹ ਆਪਾਂ ਇਮਤਿਹਾਨ ਦੀ ਤਿਆਰੀ ਕਰਦੇ ਹਾਂ। ਸਰਦਾਰ ਜਸਵੰਤ ਸਿੰਘ ਜੀ ਘਰਾਂ ਦੇ ਵਿੱਚ ਆਪਣੇ ਉਹਨਾਂ ਨੌਜਵਾਨ ਬੱਚਿਆਂ ਦੇ ਪਰਿਵਾਰਾਂ ਦੇ ਨਾਲ ਮੇਲ ਮਿਲਾਪ ਕਰਕੇ ਜਿਨ੍ਹਾਂ ਦੇ ਬੱਚੇ ਗੁਆਚੇ ਸੀ, ਉਹਨਾਂ ਦਾ ਇੱਕ ਰਿਕਾਰਡ ਜਿਹੜਾ ਉਹ ਲੱਭ ਰਹੇ ਸੀ ਔਰ ਇਕੱਠਾ ਕਰ ਰਹੇ ਸੀ। ਜਦੋਂ ਕੋਈ ਆਪਾਂ ਇਮਤਿਹਾਨ ਦੀ ਤਿਆਰੀ ਕਰਦੇ ਹਾਂ ਤਾਂ ਆਪਾਂ ਉਸੇ ਹੀ ਸਬਜੈਕਟ ਤੇ ਫੋਕਸ ਕਰਦੇ ਹਾਂ। ਆਪਾਂ ਮੈਥ ਪੜ੍ਹਦੇ ਹਾਂ, ਆਪਾਂ ਹਿੰਦੀ, ਪੰਜਾਬੀ ਜੋ ਵੀ ਪੜ੍ਹਦੇ ਹਾਂ, ਆਪਣਾ ਧਿਆਨ ਉੱਥੇ ਕੇਂਦਰਿਤ ਹੁੰਦਾ ਹੈ। ਜਸਵੰਤ ਸਿੰਘ ਦਾ ਵੀ ਸਾਰਾ ਧਿਆਨ ਇਹਨਾਂ ਗੱਲਾਂ ਉੱਤੇ ਹੀ ਸੀ ਕਿ ਜੋ ਪੰਜਾਬ ਦੇ ਵਿੱਚ ਬੱਚੇ ਲੱਭ ਨਹੀਂ ਰਹੇ, ਜੋ ਲੋਕ ਲਾਪਤਾ ਹੋ ਗਏ ਨੇ, ਸਾਡੀ ਜਵਾਨੀ ਨਹੀਂ, ਸਾਡੀਆਂ ਬਜ਼ੁਰਗ ਮਾਤਾਵਾਂ, ਸਾਡੇ ਬਜ਼ੁਰਗ ਜਿਹੜੇ ਬਜ਼ੁਰਗ ਸੀਗੇ, ਮਾਪੇ ਸੀ ਜਿਹੜੇ ਉਹਨਾਂ ਦੇ, ਜਾਂ ਸਾਡੀਆਂ ਜਿਹੜੀਆਂ ਛੋਟੇ ਬੱਚੇ ਤੇਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਦੇ ਬੱਚੇ ਜਿਹੜੇ ਗੁੰਮ ਹੋਏ ਸੀ, ਤਾਂ ਉਸ ਵੇਲੇ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਪਰਮਾਤਮਾ ਨੇ ਇੱਕ ਸੇਧ ਦਿੱਤੀ। ਉਹਨਾਂ ਦੇ ਆਪਣੇ ਕਲੀਗ ਹੀ ਜਿਹੜੇ ਉਹ ਗੁੰਮ ਹੋ ਗਏ ਤੇ ਜਦੋਂ ਉਹਨਾਂ ਦੀ ਭਾਲ ਵਿੱਚ ਉਹ ਸ਼ਮਸ਼ਾਨ ਘਾਟਾਂ ਦੇ ਵਿੱਚ ਗਏ ਤਾਂ ਉੱਥੇ ਕੀ ਵੇਖਦੇ ਨੇ ਕਿ ਉਹ ਦੋ ਕਲੀਗ ਹੀ ਨਹੀਂ ਲੱਭੇ ਉੱਥੋਂ, ਉੱਥੇ ਤੇ ਹਜ਼ਾਰਾਂ ਸਾਡੇ ਸਿੱਖ ਨੌਜਵਾਨਾਂ ਦਾ ਜਿਹੜਾ ਕੱਚਾ ਚਿੱਠਾ ਉੱਥੇ ਲਿਖਿਆ ਪਿਆ ਸੀ, ਉੱਥੇ ਲਿਖਿਆ ਪਿਆ ਸੀ ਇਸ ਨੌਜਵਾਨ ਦਾ ਨਾਂ ਕੀ ਹੈ, ਉੱਥੇ ਲਿਖਿਆ ਸੀ ਕਿ ਇਸ ਦੇ ਪਿਤਾ ਦਾ ਨਾਂ ਕੀ ਹੈ, ਇਹਦੇ ਪਿੰਡ ਦਾ ਨਾਂ ਕੀ ਹੈ, ਪਰ ਅਖੀਰਲੇ ਖਾਨੇ ਦੇ ਵਿੱਚ ਲਿਖ ਦਿੱਤਾ ਸੀ ਕਿ ਇਹ ਲਾਸ਼ ਜਿਹੜੀ ਉਹ ਲਾਵਾਰਸ ਹੈ, ਇਸ ਲਾਸ਼ ਦਾ ਹੁਣ ਕੋਈ ਵਾਰਸ ਨਹੀਂ, ਇਸ ਕਰਕੇ ਅਸੀਂ ਇਹਦਾ ਚੋਰੀ ਛੁਪੀ ਸੰਸਕਾਰ ਕਰ ਦਿੱਤਾ ਹੈ। ਜਸਵੰਤ ਸਿੰਘ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤੇ ਉਹਨਾਂ ਨੇ ਉਹ ਰਿਕਾਰਡ ਕੱਢ ਕੇ ਮੀਡੀਆ ਦੇ ਵਿੱਚ ਲਿਆਂਦਾ ਕਿ ਜਿਹੜੇ ਬੱਚੇ ਜਿਨ੍ਹਾਂ ਦੇ ਨਹੀਂ ਲੱਭਦੇ ਉਹ ਤੇ ਉਹਨਾਂ ਨੇ ਸਾਡਾ ਸੰਸਕਾਰ ਵੀ ਕਰ ਦਿੱਤਾ ਹੈ ਤੇ ਸਾਨੂੰ ਲਾਵਾਰਸ ਵੀ ਕਰਾਰ ਦਿੱਤਾ ਹੈ। ਉਸ ਵੇਲੇ ਦੇ ਜ਼ੁਲਮ ਦੇ ਇੰਚਾਰਜ ਕੇ ਪੀ ਐਸ ਗਿੱਲ ਨੇ ਜਸਵੰਤ ਸਿੰਘ ਨੂੰ ਚੈਲੰਜ ਕੀਤਾ ਕਿ ਜਿਹੜੇ ਲੋਕਾਂ ਦੀ ਤੂੰ ਗੱਲ ਕਰਦਾ ਹੈ ਉਹ ਤੇ ਵਿਦੇਸ਼ਾਂ ਵਿੱਚ ਜਾ ਕੇ ਦਿਹਾੜੀਆਂ ਕਰਦੇ ਆ, ਔਰ ਜਿਹੜੀਆਂ ਲਾਸ਼ਾਂ ਕੋਈ ਥੋੜ੍ਹੀਆਂ ਬਹੁਤੀਆਂ ਅਨਆਇਡੈਂਟੀਫਾਈਡ ਹੈ ਉਹ ਤੇ ਮੰਗਤੇ ਹੈ ਤੇ ਜਾਂ ਉਹ ਬੈਗਰ ਹੈ ਜਾਂ ਫਿਰ ਬੰਗਲਾਦੇਸ਼ੀ ਹੈ। ਤਾਂ ਜਸਵੰਤ ਸਿੰਘ ਨੇ ਇੱਕ ਚੈਲੰਜ ਫੇਰ ਸਟੇਟ ਨੂੰ ਦਿੱਤਾ। ਉਹਨਾਂ ਨੇ ਬੜੀ ਨਿਧੜਕ ਹੋ ਕੇ ਇੱਕ ਪ੍ਰੈਸ ਨੋਟ ਲਿਖਿਆ ਕਿ ਜੋ ਮੈਂ ਇਹ ਕੰਮ ਕਰਦਾ, ਮੈਂ ਇਹ ਕੋਈ ਪ੍ਰੋਫੈਸ਼ਨ ਦੇ ਤੌਰ ਤੇ, ਪੇਸ਼ੇ ਦੇ ਤੌਰ ਤੇ ਨਹੀਂ ਕਰਦਾ, ਨਾ ਪੁਲਿਸ ਨਾਲ ਮੇਰੀ ਕੋਈ ਦੁਸ਼ਮਣੀ ਹੈ, ਮੈਂ ਤਾਂ ਇਹ ਕੰਮ ਮਨੁੱਖਤਾ ਦੇ ਆਧਾਰ ਤੇ ਕਰਦਾ। ਤੇ ਇਸ ਕਰਕੇ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਇਹ ਜਦੋਂ ਉਹ ਇਸ ਪੀਕ ਤੇ ਚੱਲ ਰਹੀ ਸੀ ਇਹ ਮੂਵਮੈਂਟ ਤੇ ਕੇ ਪੀ ਐਸ ਗਿੱਲ ਉਹ ਸਰਕਾਰ ਇੱਕ ਚੈਲੰਜ ਦੇ ਰਹੀ ਸੀ ਜਸਵੰਤ ਸਿੰਘ ਖਾਲੜਾ ਨੂੰ, ਤਾਂ ਉਹਨਾਂ ਨੂੰ ਲੱਗਿਆ ਕਿ ਜੇ ਮੈਂ ਇਹ ਗੱਲ ਨਹੀਂ ਕਰਦਾ, ਜੇ ਮੈਂ ਗੱਲ ਇੱਥੇ ਹੀ ਕਰਦਾ ਹੈ ਤੇ ਉਹਨਾਂ ਨੇ ਮੇਰੀ ਜਿਹੜੀ ਲਾਸ਼ ਹੈ ਉਹਨੂੰ ਵੀ ਖੁਰਦ ਬੁਰਦ ਕਰ ਦੇਣਾ ਹੈ। ਤਾਂ ਉਹਨਾਂ ਨੇ ਉਸੇ ਪ੍ਰੈਸ ਨੋਟ ਦੇ ਵਿੱਚ ਇੱਕ ਗੱਲ ਕਹੀ ਸੀ ਕਿ ਸਭ ਤੋਂ ਪਹਿਲਾਂ ਮੈਂ ਸੁਪਰੀਮ ਕੋਰਟ ਵਿੱਚ ਜਾਊਂਗਾ, ਜੇ ਸੁਪਰੀਮ ਕੋਰਟ ਮੇਰੀ ਗੱਲ ਨਹੀਂ ਸੁਣਦੀ ਤਾਂ ਮੈਂ ਲੋਕ ਕਚਹਿਰੀ ਵਿੱਚ ਜਾਊਂਗਾ, ਜੇ ਲੋਕਾਂ ਨੇ ਵੀ ਮੇਰੀ ਗੱਲ ਨਾ ਸੁਣੀ ਤੇ ਮੈਂ ਪਰਮਾਤਮਾ ਦੀਆਂ ਬਰੂਹਾਂ ਵਿੱਚ ਜਾਣ ਨੂੰ ਤਰਜੀਹ ਦਊਂਗਾ। ਤੇ ਤਿੰਨੇ ਗੱਲਾਂ ਉਸੇ ਤਰ੍ਹਾਂ ਵਾਪਰੀਆਂ। ਜਸਵੰਤ ਸਿੰਘ ਨੇ ਪਹਿਲਾਂ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਆਪਣਾ ਪੱਖ ਰੱਖਣ ਦੀ ਕੋਸ਼ਿਸ਼ ਕੀਤੀ, ਨਹੀਂ ਸੁਣਿਆ ਗਿਆ, ਹਾਈ ਕੋਰਟ ਵਿੱਚ ਆਏ, ਨਹੀਂ ਸੁਣਿਆ ਗਿਆ, ਤਾਂ ਉਹਨਾਂ ਨੇ ਇਹ ਸੋਚਿਆ ਕਿ ਹੁਣ ਮੈਨੂੰ ਆਪਣਾ ਪੱਖ ਜਿਹੜਾ ਉਹ ਲੋਕ ਕਚਹਿਰੀ ਵਿੱਚ ਰੱਖਣਾ ਚਾਹੀਦਾ। ਤੇ ਉਹਨਾਂ ਨੇ canada ਦੀ ਪਾਰਲੀਮੈਂਟ ਵਿੱਚ ਜਾ ਕੇ ਆਪਣਾ ਪੱਖ ਰੱਖ ਦਿੱਤਾ ਕਿ ਸਾਡੀ ਕੌਮ ਦੀ ਤੇ ਨਸਲ ਕੁਸ਼ੀ ਹੋਈ ਆ, ਤੁਸੀਂ ਪਤਾ ਕਰੋ ਕਿ ਉੱਥੇ ਸਾਡੀਆਂ ਲਾਸ਼ਾਂ ਨੂੰ ਲਾਵਾਰਸ ਕਹਿ ਕੇ ਸਾੜਿਆ ਗਿਆ ਹੈ। ਤਾਂ ਫਿਰ canada ਦੀ ਸਰਕਾਰ ਨੇ ਭਾਰਤ ਸਰਕਾਰ ਨੂੰ ਪੁੱਛਿਆ ਕਿ ਦੱਸੋ ਇਹ ਜਿਹੜੇ ਲੋਕ ਹੈ, ਜਿਹੜਾ ਇਹ ਆਦਮੀ ਹੈ, ਇਹ ਕਿਉਂ ਪੁੱਛ ਰਿਹਾ ਕਿ ਸਾਡੇ ਨਾਲ ਬੜਾ ਸਾਡੀ ਨਸਲ ਕੁਸ਼ੀ ਹੋ ਰਹੀ ਆ। ਤਾਂ ਫਿਰ ਕੇ ਪੀ ਐਸ ਗਿੱਲ ਦੇ ਰਾਹੀਂ ਪੰਜਾਬ ਸਰਕਾਰ ਨਾਲ ਰਲ ਕੇ ਇੱਕ ਫੈਸਲਾ ਕੀਤਾ ਗਿਆ ਕਿ ਇਹ ਬੰਦਾ ਹੁਣ ਸਾਡੇ ਲਈ ਬਹੁਤ ਵੱਡੇ ਖਤਰੇ ਦੀ ਜਿਹੜੀ ਘੰਟੀ ਆ, ਇਹਨੇ ਸਾਰਾ ਜਿਹੜਾ ਪ੍ਰਸ਼ਾਸਨ ਹੈ ਜਾਂ ਸਾਰੀ ਸਰਕਾਰ ਹੈ ਜਾਂ ਪੁਲਿਸ ਹੈ, ਇਹਨੇ ਫਸਾ ਦੇਣਾ ਹੈ। ਤਾਂ ਉਹਨਾਂ ਨੇ ਸਰਦਾਰ ਜਸਵੰਤ ਸਿੰਘ ਨੂੰ ਐਮ ਐਲ ਏ ਰਾਹੀਂ ਸੁਨਾ ਘੱਲਿਆ ਕਿ ਜੇ ਤੂੰ ਪੱਚੀ ਹਜ਼ਾਰ ਲੋਕਾਂ ਦਾ ਹਿਸਾਬ ਮੰਗਦਾ ਤੇ ਅਸੀਂ ਪੱਚੀ ਹਜ਼ਾਰ ਇੱਕ ਦਾ ਹਿਸਾਬ ਵੀ ਦੇਵਾਂਗੇ। ਤੇ ਇਹ ਵੀ ਉਹਨਾਂ ਨੇ ਇੱਕ ਮਹੀਨੇ ਬਾਅਦ ਜਸਵੰਤ ਸਿੰਘ ਨੂੰ ਘਰੋਂ ਚੱਕਿਆ। ਔਰ ਫਿਰ ਜਦੋਂ ਮੈਂ ਸੁਪਰੀਮ ਕੋਰਟ ਵਿੱਚ ਗਈ ਤਾਂ ਉਹਨਾਂ ਨੇ ਉੱਥੇ ਲਿਖ ਕੇ ਦਿੱਤਾ ਕਿ ਨਾ ਇਹ ਬੰਦਾ ਸਾਨੂੰ ਚਾਹੀਦਾ ਸੀ, ਨਾ ਅਸੀਂ ਲੈ ਕੇ ਆਏ। ਅਠਾਰਾਂ ਸਾਲ ਇਹ ਮੁਕੱਦਮਾ ਚੱਲਿਆ ਤੇ ਉਸ ਅਠਾਰਾਂ ਸਾਲਾਂ ਦੇ ਵਿੱਚ ਇਹ ਹੀ ਕਹੀ ਗਏ, ਉਹ ਡਿਫੈਂਸ ਵਿੱਚ ਹੀ ਕੇਸ ਚੱਲਿਆ ਕਿ ਇਹ ਨਾ ਬੰਦਾ ਸਾਨੂੰ ਚਾਹੀਦਾ ਹੈ ਤੇ ਨਾ ਅਸੀਂ ਲੈ ਕੇ ਆਏ। ਤੇ case state versus state, C B I versus Punjab police, ਇਹ ਕੇਸ ਚੱਲਿਆ। ਜਿੰਨਾ ਚਿਰ ਵੀ ਇਹ ਕੇਸ ਚੱਲਿਆ, ਪਰ ਅਖੀਰ ਦੇ ਵਿੱਚ ਗਵਾਹੀਆਂ ਦੇ ਸਿਰ ਕੀਤਾ ਗਿਆ ਸੀਬੀਆਈ ਕੋਰਟ ਦੇ ਵਿੱਚ। ਉਹਦੇ ਵਿੱਚ ਕੁਝ ਲੋਕਾਂ ਨੂੰ ਮੁਆਵਜ਼ੇ ਮਿਲੇ, ਕੁਝ ਨੂੰ ਜਿਹੜਾ ਉਹ ਸਜ਼ਾਵਾਂ ਵੀ ਹੁਣ ਮਿਲ ਰਹੀਆਂ। ਪਰ ਤਰਾਸਦੀ ਇਹ ਹੈ ਕਿ ਇੰਨੇ ਲੰਮੇ ਸਮੇਂ ਤੋਂ ਬਾਅਦ ਜਿਹੜਾ ਸਾਡੇ ਗਵਾਹ ਹੈ ਜਿਹੜੇ ਉਹ ਖਤਮ ਹੋ ਰਹੇ ਆ, ਉਹਨਾਂ ਦੇ ਮਾਪੇ ਹੈ ਜਿਹੜੇ ਉਹ ਵੀ ਜਹਾਨੋਂ ਜਾ ਰਹੇ ਆ, ਇਹ ਬੜੀ ਇੱਕ ਤਰਾਸਦੀ ਹੈ। ਤੇ ਹੁਣ ਇਸੇ ਪੱਖ ਨੂੰ ਲੈ ਕੇ ਜਦੋਂ ਇੱਕ ਅਲਾਇੰਸ ਬਣਿਆ ਪੰਜਾਬ ਦੇ ਵਿੱਚ ਜੋ ਪੰਜਾਬ ਦੀ ਬਿਹਤਰੀ ਲਈ ਕੰਮ ਕਰਨਾ ਚਾਹੁੰਦਾ ਹੈ, ਤੇ ਮੈਨੂੰ ਉਹਨਾਂ ਨੇ ਅਪਰੋਚ ਕੀਤਾ ਕਿ ਤੁਸੀਂ ਆਪਣਾ ਪੱਖ ਹੁਣ ਦੁਨੀਆ ਦੇ ਸਾਹਮਣੇ ਰੱਖ ਸਕਦੇ ਹੋ, ਜੇ ਤੁਸੀਂ ਇਹ ਮੌਕਾ ਲੈਣਾ ਚਾਹੁੰਦੇ ਹੋ। ਤਾਂ ਮੈਂ ਇਹ ਕੋਸ਼ਿਸ਼ ਕੀਤੀ, ਮੈਂ ਉਹਨਾਂ ਨਾਲ ਸਿਰਫ ਦੋ ਹੀ ਗੱਲਾਂ ਕੀਤੀਆਂ ਸੀ। ਇੱਕ ਤਾਂ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਮਿਸ਼ਨ ਤੋਂ ਮੈਂ ਇੱਕ ਭੋਰਾ ਵੀ ਪਿੱਛੇ ਨਹੀਂ ਹਟਣਾ, ਤੇ ਦੂਜਾ ਮੈਂ ਇਹ ਜਿਹੜੀ ਸੀਟ ਹੈ ਉਹ ਪੰਥਕ ਸੀਟ ਜਿਹੜੀ ਖਡੂਰ ਸਾਹਿਬ ਦੀ ਸੀਟ ਹੈ, ਮੈਂ ਉੱਥੋਂ ਹੀ ਇਲੈਕਸ਼ਨ ਲੜ ਸਕਦੀ ਹਾਂ। ਤਾਂ ਮੇਰੀਆਂ ਦੋਨੋਂ ਮੰਗਾਂ ਨੂੰ ਵਿਚਾਰ ਕੇ ਉਹਨਾਂ ਨੇ ਮੈਨੂੰ ਕਿਹਾ ਕਿ ਭੈਣ ਜੀ, ਜੋ ਵੀ ਤੁਸੀਂ ਕਹਿਣਾ ਚਾਹੁੰਦੇ ਹੋ, ਜੋ ਵੀ ਇਸ ਜ਼ੁਲਮ ਜ਼ੁਲਮ ਦਾ ਜਿਹੜਾ ਹਿਸਾਬ ਹੈ ਲੈਣਾ ਚਾਹੁੰਦੇ ਹੋ, ਤੇ ਤੁਸੀਂ ਬੜੇ ਤਰੀਕੇ ਨਾਲ ਤੁਹਾਨੂੰ ਮੌਕਾ ਦਿੰਦੇ ਹਾਂ ਅਸੀਂ, ਤੁਸੀਂ ਇੱਥੇ ਵੀ ਗੱਲ ਰੱਖੋ, ਪੰਜਾਬ ਵਿੱਚ ਵੀ ਰੱਖੋ, ਦੁਨੀਆ ਵਿੱਚ ਵੀ ਰੱਖੋ। ਤੇ ਜੇ ਤੁਹਾਨੂੰ ਇਹ ਲੋਕ ਖਡੂਰ ਸਾਹਿਬ ਦੇ ਵੋਟਰ ਜਿਹੜੇ ਆ ਉਹ ਜਿਤਾ ਕੇ ਭੇਜਦੇ ਆ, ਤੇ ਫਿਰ ਦੁਨੀਆ ਦੀ ਜਿਹੜੀ ਇੰਡੀਆ ਦੀ, ਭਾਰਤ ਦੀ ਸਭ ਤੋਂ ਵੱਡੀ ਪੰਚਾਇਤ ਹੈ, ਉਹਦੇ ਵਿੱਚ ਜਾ ਕੇ ਵੀ ਕੌਮ ਦਾ ਪੱਖ ਰੱਖੋ। ਮੈਂ ਆਪਣੇ ਮਿਸ਼ਨ ਵਿੱਚ ਕਿੰਨੀ ਕੁ ਕਾਮਯਾਬ ਹੈ ਉਹ ਵੀ ਤੁਹਾਨੂੰ ਪਤਾ ਹੈ, ਕਿਉਂਕਿ ਕਾਨੂੰਨ ਦੀ ਲੜਾਈ ਦੇ ਵਿੱਚ ਅਸੀਂ ਲਗਾਤਾਰ ਜਿਹੜੇ ਉਹ ਕਾਨੂੰਨੀ ਲੜਾਈ ਦੇ ਰਹੇ ਹਾਂ, ਨਾਲ ਨਾਲ ਕੌਮ ਦਾ ਪੱਖ ਵੀ ਰੱਖ ਰਹੇ ਹਾਂ, ਉਹਨਾਂ ਪਰਿਵਾਰਾਂ ਦੇ ਮਨੋਬਲ ਨੂੰ ਬਦਲਣ ਦੇ ਲਈ ਔਰ ਜੋ ਵੀ ਕੰਮ ਸਾਡੇ ਹਿੱਸੇ ਆਇਆ ਉਹਨੂੰ ਵੀ ਕਰ ਰਹੇ ਹਾਂ। ਹੁਣ ਜਿਹੜੀ ਦੂਜੀ ਜ਼ਿੰਮੇਵਾਰੀ ਹੈ ਉਹ ਖਡੂਰ ਸਾਹਿਬ ਦੇ ਵੋਟਰਾਂ ਤੇ ਹੈ।
ਜੇ ਤਾਂ ਤੁਸੀਂ ਚਾਹੁੰਦੇ ਹੋ ਕਿ ਇਹ ਜਿਹੜਾ ਦੁਨੀਆ ਦਾ ਦੁਨੀਆ ਦੇ ਸਾਹਮਣੇ ਅਸੀਂ ਸੱਚੇ ਸਿੱਖ ਵਜੋਂ ਪੇਸ਼ ਕਰਨਾ ਹੈ ਆਪਣੇ ਆਪ ਨੂੰ, ਤੇ ਗੁਰੂ ਦੇ ਸਿਧਾਂਤ ਮੁਤਾਬਕ ਜਿਹੜੀਆਂ ਕੁਰਬਾਨੀਆਂ ਹੋਈਆਂ ਉਹਨਾਂ ਦਾ ਪੱਖ ਅਸੀਂ ਅੱਗੇ ਕਰਕੇ ਰੱਖਣਾ ਹੈ, ਤੇ ਫੇਰ ਤਾਂ ਇਹ ਵੋਟ ਦੀ ਹੱਕਦਾਰ ਇਹ ਸਰਦਾਰ ਜਸਵੰਤ ਸਿੰਘ ਖਾਲੜਾ ਹੀ ਹੈ, ਕਿਉਂਕਿ ਉਹਨਾਂ ਨੇ ਕੌਮ ਦਾ ਪੱਖ ਰੱਖਦੇ ਹੀ ਆਪਣੀ ਸ਼ਹਾਦਤ ਨੂੰ ਕਬੂਲ ਕਰ ਲਿਆ ਕਿ ਜੋ ਵੀ ਮਰਜ਼ੀ ਹੋਵੇ, ਮੈਂ ਇਸ ਕੌਮ ਦਾ ਪੱਖ, ਜੋ ਕਤਲੇਆਮ ਸਾਡਾ ਹੋਇਆ ਉਹ ਦੁਨੀਆ ਦੇ ਸਾਹਮਣੇ ਰੱਖਣਾ। ਤੇ ਹੁਣ ਮੈਨੂੰ ਲੱਗਦਾ ਕਿ ਕੁਝ ਦਿਨਾਂ ਵਿੱਚ ਹੀ ਸਾਰਾ ਮਾਹੌਲ ਜਿਹੜਾ ਚੇਂਜ ਹੋ ਰਿਹਾ ਹੈ। ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਲੋਕ ਜਿਹੜੇ ਆ ਉਹ ਸਾਡੇ ਨਾਲ ਜੁੜ ਰਹੇ ਆ। ਮੈਂ ਤੁਹਾਨੂੰ ਇਹੋ ਹੀ ਬੇਨਤੀ ਕਰਦੀ ਹਾਂ, ਜਦੋਂ ਉਹਨਾਂ ਨੇ ਸਾਨੂੰ ਮਾਰਿਆ, ਸਾਡਾ ਕਤਲੇਆਮ ਕੀਤਾ, ਉਹਨਾਂ ਨਹੀਂ ਵੇਖਿਆ ਅਕਾਲੀ ਆਏ, ਕਾਂਗਰਸੀ ਆ, ਇਹ ਸਿੱਖ ਆ, ਇਹ ਹਿੰਦੂ ਆ, ਉਹਨਾਂ ਨੇ ਕੁਝ ਨਹੀਂ ਵੇਖਿਆ। ਉਹਨਾਂ ਨੇ ਇਨਾਮ ਲੈਣ ਦੇ ਲਈ, ਫੀਤੀਆਂ ਲਵਾਉਣ ਦੇ ਲਈ ਇਹ ਸਾਰਾ ਕਤਲੇਆਮ ਕੀਤਾ। ਸਾਡੇ ਜਿਹੜੇ ਪੂਰਬੀਏ ਇੱਥੇ ਰੇਹੜੀਆਂ ਲਾਉਂਦੇ ਸੀ, ਉਹਨਾਂ ਨੂੰ ਵੀ ਚੁੱਕ ਕੇ ਉਹਨਾਂ ਨੇ ਇਨਾਮ ਲੈ ਲਏ। ਉਹਨਾਂ ਲੋਕਾਂ ਦਾ ਵੀ ਸਾਨੂੰ ਕਦਰ ਕਰਨੀ ਚਾਹੀਦੀ ਹੈ ਜਿਨ੍ਹਾਂ ਨੇ ਇੰਨਾ ਕੁਛ ਗਵਾਇਆ, ਇੰਨਾ ਜ਼ੁਲਮ ਸਹਿਆ ਹੈ। ਇੱਕ ਪਿੰਡ ਦੇ ਵਿੱਚ ਇੰਨੇ ਇੰਨੇ ਬੱਚੇ ਜਿਹੜੇ ਸ਼ਹੀਦ ਹੋ ਗਏ, ਇੱਕ ਪਰਿਵਾਰ ਦੇ ਵਿੱਚੋਂ ਹੀ ਤਿੰਨ ਤਿੰਨ ਗੱਭਰੂ ਮੁੰਡੇ ਜਿਹੜੇ ਉਹ ਸ਼ਹੀਦ ਹੋ ਗਏ। ਇੱਥੋਂ ਤੱਕ ਕਿ ਮਾਵਾਂ ਨੂੰ, ਆਪਣੀਆਂ ਮਾਵਾਂ ਭੈਣਾਂ ਨੂੰ ਥਾਣਿਆਂ ਦੇ ਵਿੱਚ ਤਸ਼ੱਦਦ ਸਹਿਣਾ ਪਿਆ ਹੈ, ਬੇਇੱਜ਼ਤੀਆਂ ਕਰਾਉਣੀਆਂ ਪਈਆਂ, ਸਾਡੇ ਬਜ਼ੁਰਗਾਂ ਦੀਆਂ ਦਾੜੀਆਂ ਸੱਥਾਂ ਵਿੱਚ ਖੋਹੀਆਂ ਗਈਆਂ। ਬਹੁਤ ਕੁਝ ਹੋਇਆ ਹੈ ਪੰਜਾਬ ਦੇ ਨਾਲ। ਪਰ ਜੇ ਤੇ ਆਪਾਂ ਆਪਣਾ ਪੱਖ ਇੱਕ ਪੰਚਾਇਤ ਦੇ ਵਿੱਚ, ਵੱਡੀ ਪੰਚਾਇਤ ਸੰਸਦ ਦੇ ਵਿੱਚ ਰੱਖਣਾ, ਤੇ ਫੇਰ ਮੈਂ ਇਹੋ ਹੀ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਨਾ ਅਕਾਲੀ ਨਾ ਕਾਂਗਰਸੀ, ਜਿਹੜਾ ਥੱਲੇ ਵਾਲਾ ਕੇਡਰ ਹੈ ਉਹ ਇਨਸਾਨੀਅਤ ਨਾਲ ਹੀ ਜਿਉਂਦਾ ਹੈ, ਆਪਣੀ ਕਿਰਤ ਕਮਾਈ ਕਰਦਾ, ਆਪਣਾ ਸਭ ਕੁਝ ਉਹ ਕੌਮ ਦੇ ਨਾਲ ਹੀ ਸਮਰਪਿਤ ਹੋ ਕੇ ਤੁਸੀਂ ਇੱਕ ਵਾਰੀ ਹੱਲਾ ਮਾਰੋ ਤੇ ਆਪਣੀ ਇਸ ਵੱਡੀ ਪੰਚਾਇਤ ਦੇ ਵਿੱਚ ਆਪਾਂ ਵੱਡਾ ਸੁਨੇਹਾ ਲੈ ਕੇ ਜਾਈਏ ਕਿ ਅਸੀਂ ਸਾਂਝੀਵਾਲਤਾ ਦੇ ਉਦੇਸ਼ ਦੇ ਨਾਲ ਇਹ ਕੰਮ ਕੀਤਾ ਤੇ ਅਸੀਂ ਦੁਨੀਆ ਨੂੰ ਦੱਸਿਆ ਕਿ ਇੱਕ ਵੋਟ ਪਰਚੀ ਦੇ ਨਾਲ ਅਸੀਂ ਫੇਰ ਇਹ ਫਤਵਾ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਇਹ ਕਤਲੇਆਮ ਹੋਇਆ। ਦੂਜੀ ਗੱਲ ਇੱਥੇ ਮੇਰੇ ਸਾਰੇ ਜਿਹੜੇ ਸਪੀਕਰ ਆ ਉਹਨਾਂ ਨੇ ਸਾਰਿਆਂ ਨੇ ਕੀਤੀ ਆ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਮੁੱਦੇ ਆ। ਇਹ ਤਾਂ ਮੁੱਦਾ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਜਿਹੜਾ ਉਠਾਇਆ ਸੀ, ਉਠਾਇਆ ਹੀ ਨਹੀਂ, ਉਹਦੇ ਪਿੱਛੇ ਸ਼ਹਾਦਤ ਵੀ ਦੇਣੀ ਪਈ ਤੇ ਉਹਨਾਂ ਪਰਿਵਾਰਾਂ ਦੇ, ਉਹਨਾਂ ਬੱਚਿਆਂ ਦੇ ਜਿਹੜੇ ਲਾਪਤਾ ਹੋਏ ਨੇ, ਉਸ ਸੋਚ ਦਾ ਪਹਿਰਾ ਲੈ ਕੇ ਸਾਡੀ ਟੀਮ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਇੱਕ ਚੌਵੀ ਸਾਲ ਦਾ ਲੰਮਾ ਸੰਘਰਸ਼ ਹੈ।
ਸਾਹਮਣੇ ਹੋ ਕੇ ਕਰੋ, ਵਧੀਆ ਹੋਊ।
ਇਹਦੇ ਪਿੱਛੇ ਜਿਹੜਾ ਅਸੀਂ ਕੋਰਟਾਂ ਦੇ ਵਿੱਚ ਗਏ ਆ, ਉਹਨਾਂ ਪਰਿਵਾਰਾਂ ਦਾ ਮਨੋਬਲ ਵੀ ਅਸੀਂ ਉੱਚਾ ਚੁੱਕਿਆ, ਉਹਨਾਂ ਨੂੰ ਦੱਸਿਆ ਕਿ ਤੁਸੀਂ ਖਾੜਕੂ ਨਹੀਂ, ਸਰਕਾਰ ਖਾੜਕੂ ਹੈ, ਜਿਨ੍ਹਾਂ ਨੇ ਸਾਨੂੰ ਇਸ ਤਰ੍ਹਾਂ ਲਾਵਾਰਸ ਕਹਿ ਕੇ ਸਾਡਾ ਨੁਕਸਾਨ ਕੀਤਾ ਹੈ। ਤੇ ਦੂਜੀ ਗੱਲ ਪੰਜਾਬ ਦੇ ਮੁੱਦਿਆਂ ਦੀ, ਜਿਹੜੇ ਅੱਜ ਦੋ ਪਾਰਟੀਆਂ ਮੁੱਦਿਆਂ ਦੀ ਗੱਲ ਨਹੀਂ ਕਰਦੀਆਂ, ਉਹ ਕਹਿੰਦੀਆਂ ਤੇਰੇ ਰਾਜ ਵਿੱਚ ਨਸ਼ਾ ਵੱਧ ਸੀ, ਦੂਜਾ ਕਹਿੰਦਾ ਤੇਰੇ ਰਾਜ ਵਿੱਚ ਵੱਧ ਸੀ। ਇੱਕ ਦੂਜੇ ਤੇ ਤੁਹਮਤਬਾਜ਼ੀ ਕਰ ਰਹੇ ਆ। ਪਰ ਮੈਨੂੰ ਪਤਾ ਹੈ ਇਸ ਗੱਲ ਦਾ ਕਿ ਪੰਜਾਬ ਵਿੱਚ ਕਿਸਾਨੀ ਵੀ ਖਤਮ, ਪੰਜਾਬ ਵਿੱਚ ਜਵਾਨੀ ਵੀ ਖਤਮ, ਪੰਜਾਬ ਵਿੱਚ ਨਾ ਦਵਾਈ ਦਾ ਪ੍ਰਬੰਧ ਹੈ, ਨਾ ਪੜ੍ਹਾਈ ਦਾ ਪ੍ਰਬੰਧ ਹੈ। ਸਾਰੀ ਜਿਹੜੀ ਸਾਡੀ ਟਰਾਂਸਪੋਰਟੇਸ਼ਨ ਹੈ ਉਹ ਸਾਰੀ ਪ੍ਰਾਈਵੇਟ ਹੋ ਗਈ ਹੈ ਤੇ ਅਸੀਂ ਲੋਕ ਠੱਗੇ ਠੱਗੇ ਮਹਿਸੂਸ ਕਰ ਰਹੇ ਹਾਂ ਕਿ ਇਹਨਾਂ ਪਾਰਟੀਆਂ ਨੂੰ ਪੰਜੀ ਸਾਲੀ ਅਸੀਂ ਵਾਰੀ-ਵਾਰੀ ਵੋਟਾਂ ਪਾ ਕੇ ਇਹਨਾਂ ਨੂੰ ਅੱਗੇ ਕਰ ਦਿੰਦੇ ਹਾਂ ਤੇ ਸਾਡੀ ਸਾਡੇ ਬਾਰੇ ਕੋਈ ਸੋਚ ਨਹੀਂ ਰਿਹਾ। ਅੱਜ ਅੱਠ ਪਾਰਟੀਆਂ ਦਾ ਅਲਾਇੰਸ ਜੋ ਪੰਜਾਬ ਦੀ ਫਿਜ਼ਾ ਨੂੰ ਬਦਲਣਾ ਚਾਹੁੰਦਾ ਹੈ, ਜੋ ਪੰਜਾਬ ਨੂੰ ਠਈ ਸਹੀ ਢੰਗ ਨਾਲ ਫਿਰ ਉੱਥੇ ਹੀ ਲਿਆਉਣਾ ਚਾਹੁੰਦਾ ਹੈ, ਜੋ ਗੁਰੂ ਦੀ ਕਿਰਤ ਕਰਨ ਵਾਲੀ ਸੋਚ ਵਾਲੇ ਬੰਦੇ ਆ ਉਹਨਾਂ ਨੂੰ ਅੱਗੇ ਲਿਆਉਣਾ ਚਾਹੁੰਦਾ ਹੈ, ਤਾਂ ਫਿਰ ਤੁਸੀਂ ਇਹ ਸਾਰੇ ਅਲਾਇੰਸ ਦਾ ਸਾਥ ਦਿਓ। ਆਹ ਮੇਰੀਆਂ ਬੀਬੀਆਂ ਭੈਣਾਂ ਬੈਠੀਆਂ, ਤੁਸੀਂ ਬਜ਼ੁਰਗ ਬੈਠੇ ਹੋ, ਪੈਨਸ਼ਨਾਂ ਦੀ ਉਡੀਕ ਕਰਦੇ ਹੋ, ਸ਼ਗਨ ਸਕੀਮਾਂ ਹੋਰ ਬਹੁਤ ਕੁਝ ਲਾਰੇ ਸਾਨੂੰ ਲਾਉਂਦੇ ਆ। ਮੈਂ ਅਖੀਰ ਦੇ ਵਿੱਚ ਇਹੋ ਹੀ ਕਹਿੰਦੀ ਆ ਕਿ ਜੇ ਇਹ ਤੁਹਾਨੂੰ ਪੈਨਸ਼ਨਾਂ ਦਿੰਦੇ ਆ, ਅਕਾਲੀ ਕਾਂਗਰਸੀਆਂ ਦੀਆਂ ਕੱਟ ਦਿੰਦੇ ਆ ਤੇ ਉਹ ਉਹਨਾਂ ਦੀਆਂ ਕੱਟ ਦਿੰਦੇ ਆ, ਤੇ ਇਹ ਤੁਹਾਨੂੰ ਬੁੱਧੂ ਬਣਾ ਕੇ ਆਪਣੀਆਂ ਵੋਟਾਂ ਹਰ ਵੇਰੀ ਲੈ ਲੈਂਦੇ ਆ ਆਪਣੇ ਪੱਖ ਵਿੱਚ ਕਰਨ ਦੇ ਲਈ। ਪਰ ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦੀ ਹਾਂ ਕਿ ਜੇ ਪੰਜਾਬ ਦੇ ਵਿੱਚ ਸਿਆਸੀ ਮਾਹੌਲ ਚੇਂਜ ਹੁੰਦਾ ਹੈ ਤੇ ਅਸੀਂ ਇਹ ਸਾਰਾ ਮਾਹੌਲ ਹੀ ਚੇਂਜ ਕਰ ਦਿਆਂਗੇ। ਜੋ ਸਕੀਮਾਂ ਸਰਕਾਰ ਲਾਗੂ ਕਰਦੀ ਆ, ਭਾਵੇਂ ਪੈਨਸ਼ਨ ਸਕੀਮ ਹੈ, ਭਾਵੇਂ ਬੁਢਾਪਾ ਪੈਨਸ਼ਨ ਹੈ, ਭਾਵੇਂ ਜਿਹੜਾ ਸ਼ਗਨ ਸਕੀਮ ਹੈ ਜਾਂ ਸਾਡੀ ਆਟਾ ਦਾਲ ਸਕੀਮ ਹੈ, ਉਹਨੂੰ ਅਸੀਂ ਪ੍ਰਮੁੱਖਤਾ ਦੇ ਨਾਲ ਸਹੀ ਢੰਗ ਦੇ ਨਾਲ ਲਾਗੂ ਕਰਾਂਗੇ, ਨਾ ਕਿ ਅਸੀਂ ਇਹ ਜਿਹੜੀ ਕਾਣੀ ਵੰਡ ਉਹਨਾਂ ਨੇ ਵਾਰ-ਵਾਰ ਸਾਡੇ ਤੇ ਝੂਠੇ ਪਰ ਜਿਹੜੇ ਪਰਚੇ ਦਰਜ ਕਰਾਉਣੇ, ਇਹੋ ਜਿਹੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਪੰਜਾਬ ਦੇ ਵਿੱਚ। ਬਾਰਡਰ ਬੈਲਟ ਦੀਆਂ ਆਪਣੀਆਂ ਸਮੱਸਿਆਵਾਂ ਨੇ। ਸਾਡਾ ਪਿੰਡ ਜਿਹੜਾ ਬਾਰਡਰ ਬੈਲਟ ਦੇ ਉੱਤੇ ਆਉਂਦਾ, ਮੈਨੂੰ ਲੱਗਦਾ ਹੈ ਅੱਜ ਤੱਕ ਕਿਸੇ ਨੇ ਬਾਰਡਰ ਦੀ ਜਿਹੜੀ ਗੱਲ ਕਦੇ ਵੀ ਉੱਥੇ ਜਾ ਕੇ ਨਹੀਂ ਕੀਤੀ। ਜੇ ਮੌਕਾ ਤੁਸੀਂ ਮੈਨੂੰ ਦਿਓਗੇ ਤਾਂ ਮੈਂ ਉਸ ਬਾਰਡਰ ਦੀਆਂ ਸਮੱਸਿਆਵਾਂ ਤੇ ਜੋ ਤੁਹਾਡੀਆਂ ਮੁੱਢਲੀਆਂ ਲੋੜਾਂ, ਜਿਹੜੀ ਦਵਾਈ, ਪੜ੍ਹਾਈ, ਇਹ ਸਾਰਾ ਕੁਝ ਅਸੀਂ ਕੋਸ਼ਿਸ਼ ਕਰਾਂਗੇ ਉੱਥੋਂ ਚੰਗੀਆਂ ਪਾਲਿਸੀਆਂ ਲਿਆ ਕੇ ਤੇ ਐਡਮਿਨਿਸਟ੍ਰੇਸ਼ਨ ਦੇ ਨਾਲ ਚੰਗੀ ਤਰੀਕੇ ਦੇ ਨਾਲ ਬਿਹੇਵ ਕਰਕੇ ਅਸੀਂ ਉਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਲਾਗੂ ਕਰਾਂਗੇ। ਅਖੀਰ ਦੇ ਵਿੱਚ ਇਹ ਪਿੰਡ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਭੈਣ ਦਾ ਪਿੰਡ ਹੈ ਔਰ ਸਾਹਮਣੇ ਉਹਨਾਂ ਦਾ ਘਰ ਆ। ਇਸ ਪਿੰਡ ਦੇ ਵਿੱਚ ਉਹ ਹਜ਼ਾਰਾਂ ਵਾਰ ਆਏ ਹੋਣਗੇ ਤੇ ਮੈਂ ਇਸ ਬਿਨੇ ਤੇ ਹੀ ਕਰਦੀ ਹਾਂ ਬੇਨਤੀ ਕਿ ਉਹਨਾਂ ਦਾ ਬੇਟਾ ਹਰਮਨ ਰਾਣਾ, ਜਿਹੜਾ ਉਸ ਵੇਲੇ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਜਦੋਂ ਚੁੱਕਿਆ ਗਿਆ ਸੀ, ਉਹਨੇ ਪਲੱਸ ਟੂ ਕੀਤੀ ਸੀ ਤੇ ਮੇਰਾ ਖਿਆਲ ਉਹ ਅਠਾਰਾਂ ਕੁ ਸਾਲ ਦਾ ਸੀ ਉਸ ਵੇਲੇ।
ਤੇ ਉਹਦੇ ਨਾਲ ਹੀ ਮੇਰਾ ਜਿਹੜਾ ਲਾਈਫ ਹੈ, ਜਿੰਨੀ ਵੀ ਅਸੀਂ ਸੰਘਰਸ਼ ਕੀਤਾ, ਦਿੱਲੀ ਜਾਣਾ, ਦੱਖਣ ਜਾਣਾ, ਕਿਤੇ ਵੀ ਜਾਣਾ, ਤੇ ਉਹਨੇ ਮੇਰੇ ਨਾਲ, ਕਿਉਂਕਿ ਮੇਰੇ ਬੱਚੇ ਉਸ ਵੇਲੇ ਬਹੁਤ ਛੋਟੇ ਸੀ ਤੇ ਇਹ ਹਰਮਨ ਨੇ ਆਪਣੀ ਪੜ੍ਹਾਈ ਵੀ ਜਿਹੜੀ ਪ੍ਰੋਪਰ ਢੰਗ ਨਾਲ ਨਹੀਂ ਕਰ ਸਕਿਆ, ਤੇ ਉਹ ਸਾਰੀ ਉਹਨੇ ਜਿਹੜੀ ਲਾਈਫ ਹੈ ਉਹਨੇ ਸਾਡੇ ਨਾਲ ਡਿਵਰਟ ਕਰਤੀ, ਖਾਲੜਾ ਮਿਸ਼ਨ ਦੇ ਨਾਲ ਡਿਵਰਟ ਕਰਤੀ, ਆਪਣੇ ਮਾਮਾ ਜੀ ਦੇ ਨਾਲ ਡਿਵਰਟ ਕਰਤੀ। ਅਸੀਂ ਉਹਨਾਂ ਦਾ ਧੰਨਵਾਦ ਤਾਂ ਕੀ ਕਰਨਾ, ਉਹਨਾਂ ਨੇ ਆਪਣੀ ਸਾਰੇ ਪਰਿਵਾਰਾਂ ਨੇ, ਉਹਨਾਂ ਦੇ ਭੈਣ ਭਰਾਵਾਂ ਨੇ, ਸਾਰਿਆਂ ਨੇ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਜਿਹੜੀ ਲਹਿਰ ਹੈ ਇਹਨੂੰ ਅਸੀਂ ਚਲਾਉਣਾ ਚਾਹੁੰਦੇ ਹਾਂ। ਤੇ ਅੱਜ ਵੀ ਉਹ ਉਹਨਾਂ ਦਾ, ਉਹਨਾਂ ਦੀ ਭੈਣ ਦਾ ਪਿੰਡ ਹੈ ਤੇ ਸਾਰਿਆਂ ਨੂੰ ਮੈਂ ਇਸ ਕਰਕੇ ਹੀ ਬੇਨਤੀ ਕਰਦੀ ਹਾਂ ਕਿ ਜਸਵੰਤ ਸਿੰਘ ਦਾ ਇਸ ਪਿੰਡ ਨਾਲ ਰਿਸ਼ਤਾ ਹੈ ਤੇ ਉਹ ਬੜੇ ਮਾਣ ਨਾਲ ਮਹਿਸੂਸ ਕਰਦੇ ਆ ਕਿ ਮੇਰੀਆਂ ਭੈਣਾਂ ਦੇ ਪਿੰਡ ਆ, ਉਹ ਮਹਿਸੂਸ ਕਰਦੇ ਆ। ਇਸ ਕਰਕੇ ਵੀ ਇਸ ਬਿਨੇ ਤੇ ਵੀ ਮੈਂ ਕਹਿੰਦੀ ਹਾਂ ਕਿ ਸਾਰਾ ਪਿੰਡ ਜਿਹੜਾ ਉਹ ਇੱਕੋ ਹੀ ਜਿਹੜੀ ਬੇਨਤੀ ਨੂੰ ਪ੍ਰਵਾਨ ਕਰਕੇ ਕਿ ਸਰਦਾਰ ਜਸਵੰਤ ਸਿੰਘ ਨੇ ਇਹਨਾਂ ਘਰਾਂ ਦੇ ਵਿੱਚ ਜ਼ਰੂਰ ਕਿਸੇ ਨਾ ਕਿਸੇ ਨੂੰ ਮਿਲੇ ਹੋਣਗੇ, ਆਪਣੀ ਵਿਚਾਰਧਾਰਾ ਉਹਨਾਂ ਨੇ ਦੱਸੀ ਹੋਊਗੀ। ਇਸ ਬਿਨੇ ਤੇ ਵੀ ਤੇ ਕੌਮ ਦੀ ਬਿਨੇ ਤੇ ਵੀ ਤੇ ਖਾਲੜਾ ਮਿਸ਼ਨ ਦੇ ਜਿਹੜਾ ਨੈਤਿਕਤਾ ਦੇ ਆਧਾਰ ਤੇ ਜਿਹੜੇ ਉਹਨਾਂ ਨੇ ਕੰਮ ਕੀਤੇ ਆ, ਉਸੇ ਬਿਨਾਂ ਤੇ ਤੁਸੀਂ ਸਾਨੂੰ ਵੋਟਾਂ ਦਿਓ ਤੇ ਚੰਗੇ ਭਵਿੱਖ ਦੇ ਲਈ ਅਸੀਂ ਪੰਜਾਬ ਦੀ ਬਿਹਤਰੀ ਦੇ ਲਈ ਕੰਮ ਕਰਨਾ ਹੈ। ਤੇ ਜੇ ਤੁਸੀਂ ਸਾਨੂੰ ਸਫਲ ਕਰ ਦਿੰਦੇ ਹੋ ਤੇ ਮੈਂ ਸਮਝਦੀ ਹਾਂ ਇਹ ਸਕਾਰਥ ਹੋਊਗਾ। ਮੇਰੀ ਜ਼ਿੰਦਗੀ ਦਾ ਵੀ ਇਹ ਮਿਸ਼ਨ ਹੈ ਕਿ ਸਰਦਾਰ ਜਸਵੰਤ ਸਿੰਘ ਖਾਲੜਾ ਦਾ ਮਿਸ਼ਨ ਹੀ ਮੇਰਾ ਮਿਸ਼ਨ ਹੈ। ਤੇ ਸਾਡੇ ਹੋਰ ਬਹੁਤ ਸਾਰੇ ਜਿਹੜੇ ਇੱਥੇ ਲੋਕ ਬੈਠੇ ਆ, ਜਿਹੜੇ ਜਿਨ੍ਹਾਂ ਨੇ ਹੁਣ ਵੋਟਾਂ ਦੇ ਵਿੱਚ ਮੈਂ ਵੇਖਦੀ ਹਾਂ ਕਿ ਕਿੰਨੇ ਜੀ ਜਾਨ ਦੇ ਨਾਲ ਕੰਮ ਕਰ ਰਹੇ ਆ, ਔਰ ਸਾਰੇ ਲੋਕਾਂ ਨੂੰ ਮੇਰੀ ਇਹੋ ਹੀ ਬੇਨਤੀ ਹੈ, ਅਖੀਰ ਦੇ ਵਿੱਚ ਚੋਣ ਨਿਸ਼ਾਨ ਵੀ ਮਿਲ ਜਾਣਾ ਹੈ, ਪਰ ਤੁਸੀਂ ਹੁਣੇ ਮਨ ਬਣਾਓ, ਅੱਜ ਹੀ ਮਨ ਬਣਾਓ ਕਿ ਅਸੀਂ ਆਉਣ ਵਾਲੀ ਜਿਹੜੀ ਨਵੀਂ ਟੀਮ ਹੈ ਜੋ ਪੰਜਾਬ ਨੂੰ ਬਦਲਣਾ ਚਾਹੁੰਦੀ ਹੈ, ਉਹਦੇ ਹੱਕ ਵਿੱਚ ਫਤਵਾ ਦੇਣਾ ਹੈ। ਅਖੀਰ ਦੇ ਵਿੱਚ ਮੈਂ ਸਾਰੇ ਜਿੰਨੇ ਮੇਰੇ ਭੈਣ ਭਰਾ ਆਏ ਆ, ਜਿਨ੍ਹਾਂ ਨੇ ਸਾਰਾ ਇਹ ਪ੍ਰਬੰਧ ਕੀਤਾ ਤੇ ਬਹੁਤ ਸੋਹਣੀ ਇਕੱਠ ਵੀ ਕੀਤਾ, ਮੈਂ ਉਹਨਾਂ ਸਾਰਿਆਂ ਲਈ ਖਿਮਾ ਦੀ ਜਾਚਕ ਹਾਂ। ਜੇ ਕੋਈ ਗਲਤੀ ਹੋ ਗਈ ਹੋਵੇ ਤੇ ਮਾਫ਼।
ਗੁਰਪਿਆਰਿਓ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਜਿਸ ਦੇ ਅੰਦਰ ਵੀ ਇਨਸਾਨੀਅਤ ਜਿਉਂਦੀ ਹੈ ਤੇ ਜੋ ਵੀ ਸਮਝਦਾ ਹੈ ਕਿ ਸ਼ਹੀਦ ਜਸਵੰਤ ਸਿੰਘ ਖਾਲੜਾ ਨੇ ਕੌਮ ਵਾਸਤੇ ਕੁਝ ਕੀਤਾ ਹੈ, ਭਾਈ ਗਿਆਸਪੁਰਾ ਨੇ ਕੌਮ ਵਾਸਤੇ ਕੁਝ ਕੀਤਾ ਹੈ, ਤਾਂ ਉਹਨਾਂ ਦਾ ਸਾਥ ਤਨੋਂ ਮਨੋਂ ਧਨੋਂ ਸਾਰੀ ਦੀ ਸਾਰੀ ਸਿੱਖ ਸੰਗਤ ਜ਼ਰੂਰ ਦੇਵੇਗੀ ਅਤੇ ਜੋ ਵੀ ਉਹਨਾਂ ਦਾ ਸਾਥ ਨਹੀਂ ਦਿੰਦੇ ਤਾਂ ਉਹ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਵੇਖਦਿਆਂ ਇੱਕ ਚੀਜ਼ ਜ਼ਰੂਰ ਮਹਿਸੂਸ ਕਰ ਲੈਣ ਕਿ ਕਿਤੇ ਨਾ ਕਿਤੇ ਉਹ ਵੀ ਉਹਨਾਂ ਮਸੰਦਾਂ ਵਾਂਗ ਹੀ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਅੱਜ ਤੱਕ ਸਿੱਖ ਕੌਮ ਨੂੰ ਸਿਰਫ ਖੋਰਾ ਲਾਇਆ ਹੈ। ਵਿਚਾਰ ਚੰਗੇ ਲੱਗੇ ਹੁਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।